ਇੱਕ ਪ੍ਰਾਈਵੇਟ ਸਕੂਲ ਵਿੱਚ ਪੜ੍ਹਦੇ 12ਵੀਂ ਜਮਾਤ ਦੇ ਵਿਦਿਆਰਥੀ ਨੇ ਖੁਦਕੁਸ਼ੀ ਕਰਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਦੱਸਿਆ ਜਾ ਰਿਹਾ ਹੈ ਕਿ 12ਵੀਂ ਜਮਾਤ ਦੇ ਨਤੀਜੇ ਨੂੰ ਐਲਾਨੇ ਜਾਣ ਤੇ ਆਪਣੇ ਘਰਾਂਕ ਆਂਕ ਆਉਣ ਤੋਂ ਬਾਅਦ ਵਿਦਿਆਰਥੀ ਨੇ ਇਹ ਕਦਮ ਚੁੱਕਿਆ ਹਾਲੇ ਕਿ ਪਿੰਡ ਦੇ ਸਰਪੰਚ ਦੀ ਮੰਨੀਏ ਤਾਂ ਉਹਨਾਂ ਕਿਹਾ ਕਿ ਬੱਚਾ ਬਹੁਤ ਹੀ ਸ਼ਰੀਫ ਤੇ ਹਸਮੁਖ ਸੁਭਾਅ ਦਾ ਸੀ ਬਿਨਾਂ ਕਿਸੇ ਕੰਤੂਕ ਕਰੋ ਵੀ ਬਾਹਰ ਕ ਦੇ ਰਹੀ ਨਿਕਲਦਾ ਸੀ ਹਾਲੇ ਕਿ 12ਵੀਂ ਜਮਾਤ ਦੇ ਵਿੱਚ 80% ਨੰਬਰ ਆਏ ਸੀ ਪਰ ਪਤਾ ਨਹੀਂ ਕਿਹੜੇ ਕਾਰਨ ਹੋਏ ਹੋਣਗੇ ਜਿਸ ਕਰਕੇ ਇਸ ਬੱਚੇ ਨੇ ਇਹ ਵੱਡਾ ਕਦਮ ਚੁੱਕ ਲਿਆ ਪਰ ਜੇਕਰ ਦੂਜੇ ਪਾਸੇ ਪਰਿਵਾਰ ਕੇ ਮੈਂਬਰਾਂ ਦੀ ਮੰਨੀ ਹੈ ਤਾਂ ਉਹਨਾਂ ਦਾ ਕਹਿਣਾ ਹੈ ਮ੍ਰਿਤਕ ਹਰਮਨਪ੍ਰੀਤ ਕਾਫੀ ਸੁਲਝਿਆ ਹੋਇਆ ਤੇ ਵਧੀਆ ਸੁਭਾਅ ਦਾ ਮਾਲਕ ਸੀ ਤੇ ਉਹ ਇਹੋ ਜਿਹਾ ਕਦਮ ਨਹੀਂ ਚੱਕ ਸਕਦਾ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਸਬ ਡਿਵੀਜ਼ਨ ਨੰਗਲ ਦੇ ਪਿੰਡ ਸੰਗਤਪੁਰ ਦੇ ਰਹਿਣ ਵਾਲੇ ਮ੍ਰਿਤਕ ਹਰਮਨਪ੍ਰੀਤ ਸਿੰਘ ਦੇ ਪਿਤਾ ਦੁਬਈ 'ਚ ਕੰਮ ਕਰਦੇ ਨੇ ਮਿਲੀ ਜਾਣਕਾਰੀ ਮੁਤਾਬਕ 12ਵੀਂ ਜਮਾਤ ਦੇ ਵਿਦਿਆਰਥੀ ਹਰਮਨਪ੍ਰੀਤ ਸਿੰਘ ਨੇ ਆਪਣੇ ਘਰ ਦੇ ਨਾਲ ਲੱਗਦੇ ਬਾੜੇ ਵਿੱਚ ਮੌਜੂਦ ਆਪਣੇ ਦਾਦੇ ਨੂੰ ਘਰ ਰੋਟੀ ਖਾਣ ਲਈ ਭੇਜ ਦੇਣ ਤੋਂ ਬਾਅਦ ਇਹ ਘਟਨਾ ਨੂੰ ਅੰਜਾਮ ਦਿੱਤਾ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਵੱਲੋਂ ਸਾਰੇ ਤੱਥਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਜਾਂਚ ਸ਼ੁਰੂ ਕਰ ਦਿੱਤੀ ਹੈ ਪਵਨ ਕੁਮਾਰ ਪਵਨ ਕੁਮਾਰ ਸਰਪੰਚ ਸੰਗਤਪੁਰ ਸੰਗਤਪੁਰ ਕੀ ਮਾਮਲਾ ਹੈ ਸਰ ਇੱਥੇ ਕੈਮਰੇ ਦੇਖ ਸਾਹਿਬ ਮਾਮਲਾ ਜੀ ਹੁਣ ਕਿਆ ਦਸੀਏ ਹੁਣੇ ਤੇ ਬੇਟਾ ਇਹਦਾ ਸਮਝੋ ਇੱਕ ਦਿਨ ਹੋਇਆ ਸੀ ਜਿਹੜਾ ਰਿਜ਼ਲਟ ਨਿਕਲਿਆ ਇਹਦਾ ਰਿਜ਼ਲਟ ਜੋ ਪਤਲੀ ਹੈ ਨੰਬਰ ਸਮਝੋ 70% ਨੰਬਰ ਸੀ ਇਹ ਹੁਣ ਪਤਾ ਨਹੀਂ ਕਿਆ ਚੱਕਰ ਹੋਇਆ ਵੀ ਸਮਝੋ 1 ਵਜੇ ਇਹਦਾ ਜਿਹੜਾ ਬਾਬਾ ਆਇਆ ਬਾੜੇ ਤੇ ਗਿਆ ਉੱਥੇ ਬੈਠਾ ਹੋਇਆ ਸੀਗਾ ਉਹਨੇ ਬਾਬੇ ਨੂੰ ਕਿਹਾ ਵੀ ਜਾ ਤੂੰ ਰੋਟੀ ਖਾ ਲੈ ਜਾ ਕੇ ਤੇ ਮੈਂ ਬੈਠਦਾ ਇੱਥੇ ਤੇ ਉਹ ਫਿਰ ਉਹ ਆ ਗਿਆ ਉਹਨੂੰ ਵੀ ਉਹਨੂੰ ਕਿਆ ਪਤਾ ਵੀ ਮਤਲਬ ਇਦਾਂ ਦਾ ਕੋਈ ਹੋ ਜਾਣਾਗਾ ਕੁਝ ਤੇ ਫੋਨ ਤਾਂ ਹੁੰਦਾ ਹੀ ਆ ਹਰ ਇੱਕ ਨਿਆਣੇ ਕੋਲ ਫੋਨ ਹੈਗਾ ਹੀ ਆ ਤੇ ਅੱਗੇ ਵੀ ਕਹਿੰਦਾ ਆ ਕੇ ਬੈਠ ਜਾਂਦਾ ਜੇ ਤਾਂ ਕੋਈ ਘੰਟਾ ਘੜਾ ਫੋਨ ਚਲਾਈ ਜਾਣਾ ਨੇ ਤੇ ਉਹ ਰੋਟੀ ਖਾਣ ਆ ਗਿਆ ਉਹਨੂੰ ਕੋਈ ਪਤਾ ਨਹੀਂ ਲੱਗਿਆਗਾ ਫਿਰ ਇਹ ਬਾਅਦ ਚ ਉਹਨੇ ਕਰੋਗੇ ਨਹੀਂ ਕਿਤੇ ਫੋਨ ਕਰਦੇ ਹੁਣੇ ਮਦਰ ਇਹਨਾਂ ਦੀ ਨਾ ਫੋਨ ਕਰਦੇ ਹੁਣੇ ਵੀ ਤੇ ਇਹ ਫੋਨ ਨਾ ਚੱਕੇ ਇਹ ਫਿਰ ਉਹ ਨਾਲ ਜਿੱਥੇ ਜਿਹੜੇ ਇੱਕ ਦੋ ਘਰ ਹੈਗੇ ਨਾ ਉੱਥੇ ਨਾਲ ਜਿੱਥੇ ਇਹਨਾਂ ਦਾ ਬਾੜਾ ਹੈਗਾ ਫਿਰ ਉਹਨੇ ਇਹਦਾ ਦੋਸਤ ਹੈਗਾ ਮੁੰਡਾ ਉਹਨੂੰ ਫੋਨ ਕੀਤਾ ਵੀ ਜਾ ਕੇ ਦੇਖ ਬੜੇ ਆ ਵੀ ਉਹ ਫੋਨ ਨਹੀਂ ਚੱਕਿਆ ਕਰਦਾ ਜਾ ਕੇ ਉੱਥੇ ਗਏ ਉਹ ਤਾਂ ਉਹ ਦੇਖਿਆ ਤਾਂ ਉੱਪਰ ਉਹਨੇ ਕੁਸੀ ਬਣ ਕੇ ਆਹ ਲਾ ਲਿਆ ਹੋਇਆ ਸੀ ਉਹ ਇਹ ਨਾਮ ਕਿਹੜਾ ਨਿਕਲੇ ਹੈ ਮੁੰਡਾ ਦਾ ਨਾਮ ਕੀ ਸੀ ਮੁੰਡੇ ਦਾ ਨਾਮ ਹੈ ਹਰਮਨਪ੍ਰੀਤ ਆਹ ਹਾਂ ਹਰਮਨਪ੍ਰੀਤ ਹੈ ਉਹ ਹਰਮਨਪ੍ਰੀਤ ਪੇਰੈਂਟਸ ਕਿੱਥੇ ਆ ਜੀ ਮਾਪੇ ਪੇਰੈਂਟਸ ਉਹਨੇ ਜਿਹੜਾ ਫਾਦਰ ਹੈ ਉਹ ਤਾਂ ਬਾਹਰ ਸੀ ਗਿਆ ਉਹ ਤੇ ਉਹ ਵੀ ਉਹਨਾਂ ਨੇ ਵੀ ਆ ਜਾਣਾ ਹਾਂ ਆ ਹੀ ਗਏ ਮੇਰੇ ਖਿਆਲ ਚਾਹੇ ਤੋ ਉਹ ਆ ਉਹ ਆ ਗਏ ਵੀ ਤੇ ਮਦਰ ਹੈ ਇੱਕ ਉਹਨਾਂ ਦੀ ਸਿਸਟਰ ਹੈਗੀ ਦੋਨੇ ਸੀ ਦੇਖੋ ਇਹ ਇਦਾਂ ਤਾਂ ਨਹੀਂ ਲੱਗਦਾਗਾ ਦੇਖੋ ਹੁਣ ਨੰਬਰ ਦੇਖੋ 70% ਤੋਂ ਥੋੜੇ ਨੰਬਰ ਥੋੜਾ ਗਿਆ ਹੈ ਨਹੀਂ ਤੇ ਨੰਬਰ ਤਾਂ ਘਟ ਨਹੀਂ ਹੈਗੇ ਆ ਕੋਈ ਹੋਰ ਹੀ ਕਾਰਨ ਹੋ ਸਕਦਾ ਹੋਣਾ ਮੈਂ ਕਹਿ ਨਹੀਂ ਸਕਦੇ ਹੁਣ ਕਿਉਂ ਕਿ ਉਸ ਟਾਈਮ ਤਾਂ ਕੋਈ ਹੈ ਨਹੀਂ ਸੀਗਾ ਕੋਲ ਇਕੱਲਾ ਹੀ ਸੀਗਾ ਉਹ ਠੀਕ ਨਹੀਂ ਹੈ ਇਹ ਤਾਂ ਹੁਣ ਫੋਨ ਤੋਂ ਹੀ ਪਤਾ ਲੱਗ ਸਕਦਾਗਾ ਜਿਹੜਾ ਕਿ ਫੋਨ ਡਿਟੇਲ ਚੋਂ ਵੀ ਕੋ ਕਿਹਦੀ ਕਾਲ ਆਈ ਹੈ ਜਾਂ ਕਿੱਦਾਂ ਵੀ ਹੋਇਆ ਹੁਣ ਉਦੋਂ ਹੀ ਕੁਝ ਪਤਾ ਲੱਗ ਸਕਦਾ ਹੋਰ ਤਾਂ ਨਾ ਕਰਦੇ ਨੂੰ ਪਤਾ ਨਾ ਅਮਲ ਦੂਜੇ ਪੜੋਸੀ ਨੂੰ ਕਿਸੇ ਨੂੰ ਪਤਾ ਹੀ ਨਹੀਂ ਹੈ ਕੁਝ ਬਾਈ ਨੇਚਰ ਗੱਲ ਕਰੀਏ ਬੱਚੇ ਦੀ ਬਾਈ ਨੇਚਰ ਤਾਂ ਜੀ ਉਹ ਬਹੁਤ ਹੀ ਵਧੀਆ ਕਦੇ ਅੱਜ ਤੱਕ ਅਸੀਂ ਨਾ ਉਹਦਾ ਲੋਫਰ ਪੋਣਾ ਕੁਝ ਵੀ ਨਹੀਂ ਸੀਗਾ ਬਸ ਆਪਣਾ ਆਪਣਾ ਉਹਨੇ ਕਾ ਆਪਣਾ ਕੰਮ ਕਰਨਾ ਘਰ ਰਹਿਣਾ ਬਸ ਉਹ ਮੈਂ ਕਦੀ ਦੇਖਿਆ ਨਹੀਂ ਨਾ ਆਵਾਰਾ ਘੁੰਮਦਾ ਆਦਿਕਾ ਕਦੀ ਵੀ ਨਹੀਂ ਉਹਦੀ ਬੋਲ ਬਾਣੀ ਨਹੀਂ ਵਧਿਆ ਸੀ ਅਜਾ 20 ਦਿਨੇ ਹੋਏ ਮੇਰੇ ਕੋਲ ਆਇਆ ਮੈਂ ਬੈਠਾ ਸੀਗਾ ਤੇ ਆਇਆ ਤੇ ਚਾਚਾ ਜੀ ਮੇਰਾ ਨਾ ਵੋਟਰ ਕਾਰਡ ਬਣ ਕੇ ਆ ਗਿਆ ਪਹਿਲਾਂ ਕਹਿੰਦਾ ਮੇਰਾ ਬਣਿਆ ਨਹੀਂ ਮੈਂ ਕਹਾਂ ਆ ਜਾਣਾ ਜੀ ਬਾਈ ਪੋਸਟੇ ਆਣਾ ਆ ਜਾਣਾ ਜਰਾ ਤੇ ਫਿਰ ਆਇਆ ਕਹਿੰਦਾ ਮੇਰਾ ਬਣ ਗਿਆ ਉਹ ਸੈਂਸਰ ਸੀ ਸੀ ਸੈਂਸਰ ਉਹ ਬਣਦਾ ਸੀ ਹਾਂ ਜੀ ਸੋ ਬਹੁਤ ਦੁੱਖ ਦੀ ਗੱਲ ਹੈ ਜੀ ਇੱਕ ਸਾਨੂੰ ਕੱਲ ਇਨਫੋਰਮੇਸ਼ਨ ਆਈ ਸੀ ਬਰੋਡ ਡੈਡ ਸਿਵਲ ਹਸਪੀਟਲ ਤੋਂ ਰੁਕ ਕੰ ਅਸੀਂ ਬੋਏ ਸੀਗਾ ਜਿਹਦੇ ਵਿੱਚ ਇੱਕ ਹਰਮਨ ਪ੍ਰੀਤ ਸਿੰਘ ਨਾਂ ਦਾ ਲੜਕਾ ਜਿਹੜਾ ਜਿਹਦੀ ਉਮਰ 18 ਸਾਲ ਹੈ ਪਲੱਸ 2 ਕਰਕੇ ਹਟਿਆ ਸੀਗਾ ਉਹਨੇ ਹੈਂਗਿੰਗ ਕਰ ਲਈ ਸੀ ਤੇ ਜਿਹਦੇ ਨਾਲ ਹਸਪੀਟਲ ਜਾਂਦੇ ਟਾਈਮ ਉਹ ਇਦਾਂ ਹੋ ਗਿਆ ਸੀ ਤੇ ਸਾਨੂੰ ਨਾਲ ਉਹਦੇ ਚਾਚਾ ਜੀ ਸਾਦਰ ਸਿੰਘ ਜੋ ਪੰਜਾਬ ਪੁਲਿਸ 'ਚ ਜੋਬ ਕਰਦੇ ਆ ਥਾਣਾ ਨੰਗਲ ਵਿਖੇ ਉਹਨਾਂ ਨੇ ਸਾਨੂੰ ਸਟੇਟਮੈਂਟ ਵੀ ਲਿਖਾਈ ਸੀਗੀ ਬਾਕੀ ਪੋਸਟਮਾਰਟਮ ਜਾਰੀ ਹੈ ਤੇ ਉਸ ਤੋਂ ਬਾਅਦ ਜਾਂਚ ਕਰ ਰਹੇ ਆਪਾਂ ਜਿੰਦਾਂ ਦੀ ਵੀ ਕਾਰਵਾਈ ਹੋਵੇ ਕੱਟਾਂਣ ਕਰੀਏ ਥੋੜਾ ਜਿਹਾ ਪ੍ਰੈਸ ਹੋ ਗਿਆ ਹਾਂ ਦੱਸ ਰਹੀ ਹੈ ਜੀ ਉਹਦੇ ਪਰਿਵਾਰਕ ਮੈਂਬਰ ਵੀ ਦੱਸ ਰਹੀ ਹੈ ਬੱਚਾ ਬੜਾ ਸਹੀ ਸੀਗਾ ਕੋਈ ਤਾਂ ਇਹੋ ਜੀ ਗਲਤ ਬੈਕਗ੍ਰਾਉਂਡ ਬਹੁਤ ਅੱਛੀ ਸੀਗੀ ਬੱਚੇ ਦੀ ਪਰ ਨੰਬਰਿੰਗ ਕੱਟ ਜਾਣ ਲੱਗਾ ਕਹਿੰਦਾ ਵੀ ਸਭ ਇਸੇ ਕੱਲ ਰਿਜ਼ਲਟ ਆਇਆ ਸੀਗਾ ਉਸ ਟਾਈਮ ਪਲੱਸ 2 ਦਾ ਜਿਹਦੇ ਕਰਕੇ ਉਹਨੇ ਇਹ ਕਾਲ ਉਹਨਾਂ ਚੁੱਕਿਆ ਕਿਸ ਦੀ ਜਾਂਚ ਚੱਲੀ ਹਾਂ ਜੀ ਹਾਂ ਜੀ ਪੁਲਿਸ ਦੀ ਜਾਂਚ ਚੱਲੀ ਹੈ